ਜਿੱਥੇ ਕਿ ਪੰਜਾਬ ਜਾਂ ਦੂਸਰੇ ਸ਼ਹਿਰਾਂ ਦੇ ਵਿੱਚ ਪੈਟਰੋਲ ਦੀ ਜਿਹੜੀ ਖਪਤ ਹੋ ਰਹੀ ਆ, ਲੋਕ ਆਪਣੀਆਂ ਗੱਡੀਆਂ ਨੂੰ ਲੈ ਲੈ ਕੇ ਦੂਰੋਂ ਦੂਰੋਂ ਪੈਟਰੋਲ ਪੰਪਾਂ ਤੇ ਪਹੁੰਚ ਰਹੇ ਨੇ ਤੇ ਉਹਨਾਂ ਨੂੰ ਪੈਟਰੋਲ ਨਾ ਮਿਲਣ ਕਰਕੇ ਵਾਪਸ ਜਾਣਾ ਪੈ ਰਿਹਾ। ਇੱਥੇ ਹੀ ਨੌਜਵਾਨ ਦੀ ਇੱਕ ਵੀਡੀਓ ਆ ਰਹੀ, ਜਿੱਥੇ ਕਿ ਨੌਜਵਾਨਾਂ ਨੂੰ ਇਦਾਂ ਦੀ ਪੈ ਗਈ ਕਿ ਅਗਲਿਆਂ ਨੂੰ ਐ ਲੱਗਾ ਕਿ ਪੈਟਰੋਲ ਕਿਤੇ ਸ਼ਾਇਦ ਮੁੱਕ ਹੀ ਨਾ ਜਾਵੇ, 3-4 ਦਿਨ ਪੈਟਰੋਲ ਮਿਲੇ ਹੀ ਨਾ। ਅਗਲੇ ਨੌਜਵਾਨ ਨੇ ਐਸੀ ਕੀਤੀ ਕਿ ਜਿਸ ਵੀਡੀਓ ਨੂੰ ਦੇਖ ਕੇ ਤੁਸੀਂ ਵੀ ਹੱਸ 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 ਕੇ ਲੋਟਪੋਟ ਹੋ ਜਾਓਗੇ। ਉੱਥੇ ਹੀ ਨੌਜਵਾਨ ਨੇ ਇਦਾਂ ਕੀਤਾ ਕਿ ਉਹ ਆਪਣੀ ਮੋਟਰਸਾਈਕਲ ਦੀ ਟੈਂਕੀ ਉਤਾਰ ਕੇ ਹੀ ਉੱਥੇ petrol pump ਤੇ ਲੈ ਗਿਆ ਕਿ ਕਿਤੇ petrol pump ਤੇ ਪੈਟਰੋਲ ਹੀ ਨਾ ਮੁੱਕ ਜੇ। ਤੁਸੀਂ ਵੀ ਦੇਖੋ ਇਹ ਵੀਡੀਓ।
ਪੀਪੀਆਂ ਵਾਲੇ ਆਓ।
ਜਿੱਥੇ ਕਿ ਪੰਜਾਬ ਜਾਂ ਦੂਸਰੇ ਸ਼ਹਿਰਾਂ ਦੇ ਵਿੱਚ ਪੈਟਰੋਲ ਦੀ ਜਿਹੜੀ ਖਪਤ ਹੋ ਰਹੀ ਆ, ਲੋਕ ਆਪਣੀਆਂ ਗੱਡੀਆਂ ਨੂੰ ਲੈ ਲੈ ਕੇ ਦੂਰੋਂ ਦੂਰੋਂ ਪੈਟਰੋਲ ਪੰਪਾਂ ਤੇ ਪਹੁੰਚ ਰਹੇ ਨੇ ਤੇ ਉਹਨਾਂ ਨੂੰ ਪੈਟਰੋਲ ਨਾ ਮਿਲਣ ਕਰਕੇ ਵਾਪਸ ਜਾਣਾ ਪੈ ਰਿਹਾ। ਇੱਥੇ ਹੀ ਨੌਜਵਾਨ ਦੀ ਇੱਕ ਵੀਡੀਓ ਆ ਰਹੀ, ਜਿੱਥੇ ਕਿ ਨੌਜਵਾਨਾਂ ਨੂੰ ਇਦਾਂ ਦੀ ਪੈ ਗਈ ਕਿ ਅਗਲਿਆਂ ਨੂੰ ਐ ਲੱਗਾ ਕਿ ਪੈਟਰੋਲ ਕਿਤੇ ਸ਼ਾਇਦ ਮੁੱਕ ਹੀ ਨਾ ਜਾਵੇ, 3-4 ਦਿਨ ਪੈਟਰੋਲ ਮਿਲੇ ਹੀ ਨਾ। ਅਗਲੇ ਨੌਜਵਾਨ ਨੇ ਐਸੀ ਕੀਤੀ ਕਿ ਜਿਸ ਵੀਡੀਓ ਨੂੰ ਦੇਖ ਕੇ ਤੁਸੀਂ ਵੀ ਹੱਸ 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 ਕੇ ਲੋਟਪੋਟ ਹੋ ਜਾਓਗੇ। ਉੱਥੇ ਹੀ ਨੌਜਵਾਨ ਨੇ ਇਦਾਂ ਕੀਤਾ ਕਿ ਉਹ ਆਪਣੀ ਮੋਟਰਸਾਈਕਲ ਦੀ ਟੈਂਕੀ ਉਤਾਰ ਕੇ ਹੀ ਉੱਥੇ petrol pump ਤੇ ਲੈ ਗਿਆ ਕਿ ਕਿਤੇ petrol pump ਤੇ ਪੈਟਰੋਲ ਹੀ ਨਾ ਮੁੱਕ ਜੇ। ਤੁਸੀਂ ਵੀ ਦੇਖੋ ਇਹ ਵੀਡੀਓ।
ਪੀਪੀਆਂ ਵਾਲੇ ਆਓ।
ਜਿੱਥੇ ਕਿ ਪੰਜਾਬ ਜਾਂ ਦੂਸਰੇ ਸ਼ਹਿਰਾਂ ਦੇ ਵਿੱਚ ਪੈਟਰੋਲ ਦੀ ਜਿਹੜੀ ਖਪਤ ਹੋ ਰਹੀ ਆ, ਲੋਕ ਆਪਣੀਆਂ ਗੱਡੀਆਂ ਨੂੰ ਲੈ ਲੈ ਕੇ ਦੂਰੋਂ ਦੂਰੋਂ ਪੈਟਰੋਲ ਪੰਪਾਂ ਤੇ ਪਹੁੰਚ ਰਹੇ ਨੇ ਤੇ ਉਹਨਾਂ ਨੂੰ ਪੈਟਰੋਲ ਨਾ ਮਿਲਣ ਕਰਕੇ ਵਾਪਸ ਜਾਣਾ ਪੈ ਰਿਹਾ। ਇੱਥੇ ਹੀ ਨੌਜਵਾਨ ਦੀ ਇੱਕ ਵੀਡੀਓ ਆ ਰਹੀ, ਜਿੱਥੇ ਕਿ ਨੌਜਵਾਨਾਂ ਨੂੰ ਇਦਾਂ ਦੀ ਪੈ ਗਈ ਕਿ ਅਗਲਿਆਂ ਨੂੰ ਐ ਲੱਗਾ ਕਿ ਪੈਟਰੋਲ ਕਿਤੇ ਸ਼ਾਇਦ ਮੁੱਕ ਹੀ ਨਾ ਜਾਵੇ, 3-4 ਦਿਨ ਪੈਟਰੋਲ ਮਿਲੇ ਹੀ ਨਾ। ਅਗਲੇ ਨੌਜਵਾਨ ਨੇ ਐਸੀ ਕੀਤੀ ਕਿ ਜਿਸ ਵੀਡੀਓ ਨੂੰ ਦੇਖ ਕੇ ਤੁਸੀਂ ਵੀ ਹੱਸ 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 ਕੇ ਲੋਟਪੋਟ ਹੋ ਜਾਓਗੇ। ਉੱਥੇ ਹੀ ਨੌਜਵਾਨ ਨੇ ਇਦਾਂ ਕੀਤਾ ਕਿ ਉਹ ਆਪਣੀ ਮੋਟਰਸਾਈਕਲ ਦੀ ਟੈਂਕੀ ਉਤਾਰ ਕੇ ਹੀ ਉੱਥੇ petrol pump ਤੇ ਲੈ ਗਿਆ ਕਿ ਕਿਤੇ petrol pump ਤੇ ਪੈਟਰੋਲ ਹੀ ਨਾ ਮੁੱਕ ਜੇ। ਤੁਸੀਂ ਵੀ ਦੇਖੋ ਇਹ ਵੀਡੀਓ।
ਪੀਪੀਆਂ ਵਾਲੇ ਆਓ।
ਜਿੱਥੇ ਕਿ ਪੰਜਾਬ ਜਾਂ ਦੂਸਰੇ ਸ਼ਹਿਰਾਂ ਦੇ ਵਿੱਚ ਪੈਟਰੋਲ ਦੀ ਜਿਹੜੀ ਖਪਤ ਹੋ ਰਹੀ ਆ, ਲੋਕ ਆਪਣੀਆਂ ਗੱਡੀਆਂ ਨੂੰ ਲੈ ਲੈ ਕੇ ਦੂਰੋਂ ਦੂਰੋਂ ਪੈਟਰੋਲ ਪੰਪਾਂ ਤੇ ਪਹੁੰਚ ਰਹੇ ਨੇ ਤੇ ਉਹਨਾਂ ਨੂੰ ਪੈਟਰੋਲ ਨਾ ਮਿਲਣ ਕਰਕੇ ਵਾਪਸ ਜਾਣਾ ਪੈ ਰਿਹਾ। ਇੱਥੇ ਹੀ ਨੌਜਵਾਨ ਦੀ ਇੱਕ ਵੀਡੀਓ ਆ ਰਹੀ, ਜਿੱਥੇ ਕਿ ਨੌਜਵਾਨਾਂ ਨੂੰ ਇਦਾਂ ਦੀ ਪੈ ਗਈ ਕਿ ਅਗਲਿਆਂ ਨੂੰ ਐ ਲੱਗਾ ਕਿ ਪੈਟਰੋਲ ਕਿਤੇ ਸ਼ਾਇਦ ਮੁੱਕ ਹੀ ਨਾ ਜਾਵੇ, 3-4 ਦਿਨ ਪੈਟਰੋਲ ਮਿਲੇ ਹੀ ਨਾ। ਅਗਲੇ ਨੌਜਵਾਨ ਨੇ ਐਸੀ ਕੀਤੀ ਕਿ ਜਿਸ ਵੀਡੀਓ ਨੂੰ ਦੇਖ ਕੇ ਤੁਸੀਂ ਵੀ ਹੱਸ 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 ਕੇ ਲੋਟਪੋਟ ਹੋ ਜਾਓਗੇ। ਉੱਥੇ ਹੀ ਨੌਜਵਾਨ ਨੇ ਇਦਾਂ ਕੀਤਾ ਕਿ ਉਹ ਆਪਣੀ ਮੋਟਰਸਾਈਕਲ ਦੀ ਟੈਂਕੀ ਉਤਾਰ ਕੇ ਹੀ ਉੱਥੇ petrol pump ਤੇ ਲੈ ਗਿਆ ਕਿ ਕਿਤੇ petrol pump ਤੇ ਪੈਟਰੋਲ ਹੀ ਨਾ ਮੁੱਕ ਜੇ।
ਤੁਸੀਂ ਵੀ ਦੇਖੋ ਇਹ ਵੀਡੀਓ।
ਪੀਪੀਆਂ ਵਾਲੇ ਆਓ।